ਹਾਂਜੀ, ਤੇ ਅੱਜ ਅਸੀਂ ਆਏ ਆ ਸ਼ੋਪਿੰਗ ਕਰਨ ਤੇ ਸਮਾਨ ਲੈ ਲਿਆ। ਇੱਕ ਜੂਸਰ ਲਿਆ ਵਾ, ਇੱਕ ਜਿਹੜੀ ਦੁੱਧ ਮਲਾਈ ਜਿਹਦੇ ਰਗੜਦੀ ਉਹ ਲਿਆ, ਤੇ ਹੋਰ ਵੀ ਮੁੰਡਾ ਬਹੁਤ ਡਿਮਾਂਡਾਂ ਕਰਨ ਡਿਆ ਤੇ ਲੈ ਕੇ ਦਿੰਦੇ ਆ। ਤੇ ਵੀਡੀਓ ਦੇ ਵਿੱਚ ਬਣੇ ਰਹੋ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨਵਾਂ ਨਵਾਂ ਬਣਾਇਆ ਵਾ ਤੁਹਾਡੇ ਭਰਾ ਨੇ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਦੁਬਈ ਦਾ ਮਾਹੌਲ।
ਨਹੀਂ, ਆਹ ਟਿਫਨ ਕਿੱਦਾਂ
ਕਿਹੜਾ ਰੋਟੀ ਵਾਲਾ ਟਿਫਨ ਆ ਇਹ? ਰੋਟੀ ਵਾਲਾ ਟਿਫਨ ਆ ਵੀ।
ਓਵਨ ਚ ਰੱਖਣ ਵਾਲਾ ਹੋਏਗਾ?
ਇਹਦਾ ਪ੍ਰਾਈਸ ਹੈਗਾ ਵਾ ਚੌਵੀ ਦਰਾਮ।
ਆਹੋ, ਤੇ ਇਹ ਓਵਨ ਚ ਰੱਖਣ ਵਾਲਾ ਹੋਏਗਾ?
ਹਾਂ ਹਾਂ, ਰੱਖਿਆ ਜਾਊਗਾ।
ਮਦੀਨਾ ਅੱਜ ਤੱਕ।
ਆਹ ਵਾਟਰ ਬੋਟਲ ਜਿਹੜੀ ਆਖਣ ਡੇ ਉਹ, ਆਹ ਵੇਖੋ ਨਾਰੀਅਲ ਦੀ ਵਾਲੀ ਹਨਾ, ਕਿੰਨੀ ਸੋਹਣੀ।
ਹੂੰ, ਅੱਠ ਸਾਢੇ ਅੱਠ ਰੁਪਏ।
ਸਾਢੇ ਅੱਠਾਂ ਦੀ, ਸਾਢੇ ਅੱਠ ਦਰਾਮਾਂ ਦੀ।
ਪਾਪਾ ਜੀ ਨੂੰ ਆਹ ਵਾਲੀ ਬੋਤਲ ਲਾ ਕੇ ਦੇ ਦੇ, ਆਹ ਵਾਲੀ।
ਹਾਂ, ਅੱਠਾਂ ਦੀ ਸੱਚ ਵੀ।
ਆਹ ਵਾਲੀ ਲੈ ਕੇ ਦੇਵਾਂਗੇ ਨਾਜ ਨੂੰ।
ਕਿੰਨਾ ਸੋਹਣਾ।
ਹਾਂ, ਕਿਹੜੀ ਦਾਜ?
ਆਹ ਵਾਲੀ।
ਹਾਂ, ਇਹ ਵਾਲੀ ਲੈ ਲਾਂਗੇ। ਇਹ ਰੱਖੋ, ਇਹ ਲੈ ਹੀ ਲੈਂਦੇ ਆ।
ਇਹ ਵਾ- ਇਹ ਵਾਲੀ।
ਆਹ ਸੋਹਣੀ ਆ।
ਇਹ ਵਾਲੀ, ਇਹ ਵਾਲੀ ਮੰਮੀ।
ਕਿੰਨੇ ਦੀ ਹੈ ਇਹ?
ਨਹੀਂ, ਟਿਫਨ ਉਹ ਟਿਫਨ ਲਾਤਾ ਨਾ।
ਦਸ ਦਰਾਮ ਦੀ। ਠੀਕ ਹੈ ਤਾਜ, ਆਹ ਲੈ ਲੈਂਦੇ ਆ।
ਨਹੀਂ ਯਾਰ, ਇਹਦੇ ਕੋਈ ਚੱਜ ਦੀ ਚੀਜ਼ ਲਓ ਜਿਹੜੀ ਪਾ ਠੰਡਾ ਰਹੇ ਜਿਹ ਚ ਪਾਣੀ ਗਰਮੀਆਂ ਚ।
ਮੰਮਾ ਕੀ?
ਅੱਛਾ ਅੱਛਾ। ਬਾਕੀ ਦੇਖ ਸਕਦੇ ਹੋ ਤੁਸੀਂ, ਮਾਲ ਬਹੁਤ ਵੱਡਾ ਹੈ, ਬਨਿਆਸ ਦੇ ਵਿੱਚ ਆ, ਦੁਬਈ ਦੀ ਸਿਟੀ ਆ।
ਪਲਾਸਟਿਕ ਯੂਜ਼ ਨਹੀਂ ਕਰਨ ਦਿੰਦੇ ਨਾ।
ਆਹ ਵਾਲਾ ਲਾ ਲਾ।
ਇੱਦਾਂ ਖੁੱਲਣਾ ਹੈ।
ਕਿਹੜਾ ਆਖਣ ਡੇ ਹੋਰ? ਇੱਕ ਤਾਂ ਲੈ ਲਈ ਵਾਟਰ ਬੋਤਲ।
ਪਾਪਾ, ਪਾਪਾ।
ਹਾਂ ਹਾਂ।
ਮੈਨੂੰ ਵਾਤੇ ਆਹ ਵਾਲਾ ਲੈ ਲਾ ਬੀਮਾ।
ਇਹ ਰੋਟੀ ਵਾਲਾ ਵਾ ਭੀਮ?
ਹਾਂ, ਰੋਟੀ ਵਾਲਾ
ਹਾਂ।
ਨਹੀਂ, ਉਹ ਯਾਰ ਆ
ਵਾ।
ਕਿਹੜਾ ਇਹ? ਦੇਖ, ਇਹ ਨਹੀਂ ਸਹੀ?
ਇਹ ਕੀ ਹੈ? ਇਹ ਨਹੀਂ ਲੈਣਾ।
ਜਿਹੜਾ ਸਹੀ ਲੱਗਦਾ
ਨਹੀਂ ਨਾ।
ਵਾਲਾ ਸਹੀ ਆ।
ਨਾ ਪੁੱਤ, ਬੱਚਿਆਂ ਨੂੰ।
ਵੇ।
ਇਹ ਪਲਾਸਟਿਕ ਹੈ ਪੁੱਤ, ਪਲਾਸਟਿਕ ਨਹੀਂ ਵਰਤਦੇ ਨਾ ਸਕੂਲ।
ਪਲਾਸਟਿਕ? ਅੱਛਾ ਅੱਛਾ, ਸਕੂਲ ਚ ਨਹੀਂ ਅਲਾਊਡ?
ਹੈਂ।
ਇਹ ਵੀ ਬੜਾ ਪੰਗਾ ਵਾ, ਸਕੂਲ ਦੇ ਵਿੱਚ ਕਹਿੰਦੇ ਚਾਹੀਦੀ ਨਹੀਂ ਇਹ ਚੀਜ਼।
ਆ ਆ ਹੈਗਾ ਜੇ ਪਰ ਇਹ ਟੋਸਟਰ। ਹੂੰ।
ਚਲੋ ਉਧਰੋਂ ਵੇਖ ਲਈਏ ਹੋਰ।
ਆ ਵੇਖ।
ਪਾਪਾ, ਪਾਪਾ,
ਹੋਰ
ਹਮ,
ਸੁਪਰਮੈਨ ਵਾਲਾ।
ਹੈ।
ਮੈਂ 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 ਕਿਤੇ ਸੁਪਰਮੈਨ।
ਆ
ਹੌਲੀ ਬੋਲ।
ਪਾਪਾ, ਇਧਰ ਆ, ਪਿੱਛੇ ਆਈ, ਪਿੱਛੇ ਆਈ, ਪਿੱਛੇ ਆਈ, ਦੋ ਮਿੰਟ।
ਇੱਧਰ ਆ।
ਉਹ ਉਹ ਲਾ ਲਾ ਉਹ ਉਹ ਲਾ ਲਾ।
ਕਿਹੜਾ? ਕੀ ਭਲਾ?
ਉਹ ਲਾ ਲਾ ਵੀ ਬਾਕਸ।
ਚਲਾਓ ਲਈਏ, ਆਜੋ।
ਕੀ?
ਜਿਹੜਾ ਤੂੰ ਆਖਣ ਡਿਆ ਪੁੱਤ।
ਮਾਸ ਲਾਉਣ ਵਾਲਾ।
ਨਾ ਪੇਂਟਿੰਗ ਕਲਰ ਮੰਗਦੀ ਸੀ, ਪੇਂਟਿੰਗ ਉਹ ਕਿੱਥੇ ਨੇ?
ਪੇਂਟਿੰਗ ਕਲਰ ਆਹ ਵਾਲੇ ਵੀ ਕਲਰ ਹੀ ਆ, ਆਹ ਵਾਲੇ।
ਕਲਰ ਪੇਂਟਿੰਗ ਪਾਣੀ ਪਾਣੀ ਵਾਲੇ ਹੁੰਦੇ ਜਿਹੜੇ ਇਹ ਪਰ ਬਰਸ਼ ਨੇ।
ਅੱਛਾ ਅੱਛਾ, ਪੇਂਟਿੰਗ ਕਰਨ ਨਾਲ ਲੱਭ ਲੈਨੇ, ਪੇਂਟਿੰਗ ਕਲਰ ਵੀ ਲੱਭ ਲੈਨੇ, ਆਜੋ। ਆਹ ਤਾਂ ਨਹੀਂ, ਇਹ ਦੂਜੇ ਆ ਸਕੈਚ ਬੈਗ ਆ ਜਿਹੜੇ ਕਹਿਣ ਡੇ ਉਹ।
ਆਹ ਸਲੇਟਾਂ, ਠੀਕ ਆ, ਸਲੇਟਾਂ।
ਮੰਮਾ, ਮੈਨੂੰ ਵਾਸਤੇ ਇਹ ਕਲਰ ਲਾ ਬਸ।
ਸਲੇਟਾਂ।
ਡਸਟਰ ਜਿਹੜੇ ਡਸਟਰ
ਕਿਹੜੇ?
ਲੈ ਲੋ ਦੀਦੀ ਬਾਤੇ, ਲੈ ਲੋ ਦੀਦੀ ਬਾਤੇ,
ਹਾਂ, ਆਹ ਸਲੇਟਾਂ ਹਨਾ,
ਸਲੇਟ
ਲੈ ਲੋ ਦੀਦੀ
ਲੱਕੜ ਦੀ ਆ ਹਨਾ,
ਲੱਕੜ ਦੀ ਹੈ।
ਬਾਤੇ, ਦੀਦੀ ਬਾਤੇ ਲੈ ਲੋ।
ਹੂੰ ਉਹ ਥੱਲੇ ਵੀ ਬਲੈਕ ਬੋਰਡ ਥੱਲੇ ਵੀ ਹੈਗੀ।
ਵਧੀਆ।
ਇਹਦੇ ਨਾਲ ਦੇ ਨਾਲ ਜਿਹੜਾ ਕੱਪੜਾ
ਇਹ ਜਾਣੀ ਕਿੱਦਾਂ ਬੈਗ 'ਚ?
ਆਹ ਤੇ
ਕਿੰਨੇ ਨਿੱਕੇ ਨਿੱਕੇ ਹੀ।
ਹੌਲੀ ਬੋਲੋ ਬੇਟਾ,
ਉਹ ਬਹੁਤ ਆ ਆਪਣਾ ਹੀ ਉੱਥੇ ਉੱਥੇ ਪਤਾ ਲੱਗਦਾ ਹੁੰਦਾ। ਇਹ ਛੋਟੇ ਬੱਚਿਆਂ ਦੇ, ਜਿਹੜੇ ਬੱਚਿਆਂ ਨੂੰ ਹੋਣੇ ਵੀ ਨਿੱਕੇ ਨਿੱਕੇ ਯਾਰ ਕਲਰ ਪ੍ਰਿੰਟਿੰਗ ਮੰਗਦੀ, ਪ੍ਰਿੰਟਿੰਗ ਦਾ ਵੇਖੋ।
ਲੈ ਦਾਂਗੇ। ਉਹ ਦੂਜੀ ਮਾਰ ਕਰੋ। ਆਹ ਵੇ ਖੁੰਡੀ ਤਾਜ ਚੁੱਪ, ਤਾਜ ਤੇਰੇ ਖੁੰਡੀ ਫਿਰਦੀ ਆ ਵਾਲੀ।
ਕਿੱਦਾਂ ਪਾਟਾ ਪਿਆ ਪਿਓ ਨੂੰ ਆਪੇ ਬੜੀ ਲੱਗੀ ਆ ਤੇ ਨਿਆਣਾ ਫੜਨ ਦੀ ਨਹੀਂ ਆ।
ਇੱਥੇ ਰੱਖ ਦੋ।
ਬਿਟਿਆ ਵੇਖ ਬੈਗ ਨੂੰ ਕੋਕੋ ਬਣੇ
ਕਿਹੜਾ ਪੁੱਛਣ ਦੀ ਕੀ ਲੋੜ ਹੈ, ਉਹਦਾ ਪ੍ਰਾਈਜ਼ ਲਿਖਿਆ ਹੁੰਦਾ
ਕਿੱਥੇ ਆਇਆ ਪਿਆ ਰਾਈ ਦੇ ਲੱਗਾ।
ਇਹਦੇ ਨਾਲ ਹੋਣਾ। ਆਵੇ ਹਾਂ, ਇੱਕ ਸੌ ਨੜਿਨਵੇਂ ਦਾ ਛੋਟਾ ਜਿਹਾ ਬੈਗ ਆ, ਵੇਖ ਲਓ, ਇੱਕ ਸੌ ਨੜਿਨਵੇਂ। ਚੱਲ ਦੋ ਸੌ ਹੀ ਲਾ ਲਓ, ਦੋ ਸੌ ਦਾ ਕਿੰਨਾ ਬਣ ਗਿਆ ਆਪਣਾ? ਛਿਆਲੀ ਸੌ ਦਾ ਛੋਟਾ ਜਿਹਾ ਬੈਗ। ਬੜੇ ਮਹਿੰਗੇ ਲਾਏ ਇਹਨਾਂ ਨੇ ਇੱਥੇ ਮਾਰਕੀਟ 'ਚ। ਦੂਸਰੇ ਵੀ ਹੈਗੇ ਟਰੈਵਲ ਵਾਲੇ ਵੀ। ਆਹ ਜਿਹੜੀਆਂ ਫਲੈਟ ਦੇ ਵਿੱਚ ਲਾਈ ਦੀਆਂ ਧੌਣ ਦੇ ਵਿੱਚ ਪਾ ਕੇ, ਜ਼ਿਆਦਾ ਫਲੈਟ ਲੰਮੀ ਹੋਵੇ ਤੇ ਧੌਣ ਠੱਕਦੀ ਠੁੱਕਦੀ ਨਹੀਂ। ਹਾਂ ਹਾਂ ਲੈ ਲਾ, ਲੈ ਲਓ, ਲੈ ਲਓ।
ਆਈ ਕਾ ਪੇਂਟਿੰਗ।
ਛਤਰੀਆਂ
ਇੱਧਰ ਤੇ ਵੇਖੋ।
ਕਿੰਨੇ ਦੀ ਛਤਰੀ? ਛੱਬੀਆਂ ਦੀ। ਇੰਡੀਆ ਦਾ ਇਹ ਵੀ ਬਣ ਹੀ ਜਾਂਦਾ ਕਿ ਪੰਜ ਸੌ ਛੇ ਸੌ ਰੁਪਈਆ।
ਦੇਖੋ ਗੁਰਨਾਜ਼ ਨੂੰ
ਉਸੇ ਵੇਲੇ ਹੀ ਸਾਨੂੰ ਕੈਲਕੂਲੇਟਰ ਘੁਮਾਉਣਾ ਪੈਂਦਾ ਇੰਡੀਆ ਦਾ।
ਨਾਲ ਫੋਨ ਵੇਖ ਮੈਂ ਆਨਲਾਈਨ ਹੋਈ ਨਾ।
ਮੈਂ ਹੁਣੇ ਵੇਖ ਲੈਣਾ।
ਉਹਨੂੰ ਪੁੱਛ ਫਰੈਸ਼ ਵਾਲੇ ਕਲਰ ਕਿਹੜੀ ਮੰਗਦੀ ਹੈ ਜਾਂ ਫੋਟੋ ਫੋਨ ਮੈਨੂੰ।
ਆ ਲੈ,
ਆ ਵਾਲੇ ਕਲਰ।
ਬਾਕੀ ਤੁਹਾਨੂੰ ਦਿਖਾਉਨੇ ਆ ਮੋਲ ਦਾ ਦੂਜਾ ਪਾਸਾ। ਹੂੜਾ ਲੈਣ ਆ ਹੈਂ, ਧਿਆਨ ਨਾਲ ਹੱਥ ਘੁੱਟ ਕੇ ਪਾਈ।
ਇਹਨੂੰ ਛੱਡ ਦੇ, ਇਹਨੂੰ ਛੱਡ ਦੇ, ਇਹਨੂੰ ਛੱਡ ਦੇ, ਇਹਨੂੰ ਤਾਂ ਛੱਡ ਦੇ ਇਹਨੂੰ ਗਾਂਹ ਨੂੰ ਥੋੜਾ ਜਿਹਾ।
ਤੁਰਨਾ ਨਹੀਂ, ਤੁਰਨਾ ਨਹੀਂ ਆ। ਕੋਈ ਨੀ ਕੋਈ ਨੀ। ਮੈਂ ਆਪੇ ਖਿੱਚ ਲੈਣਾ ਮੁੰਡੇ ਨੂੰ। ਤਾਜ ਨੂੰ ਤੇ ਆਪ ਹੀ ਪਤਾ ਆ। ਤੇ ਗੰਢੇ ਖੜਨੇ ਆ, ਸਮਾਨ ਲੈ ਜੀ ਘਰ ਦਾ।
ਨਹੀਂ, ਉੱਥੇ ਲੈਣਾ ਜਿੱਥੇ ਸਸਤਾ ਵਾ, ਉਹ ਲੈ ਲਓ ਜਿੱਥੇ ਸਸਤਾ ਲੈ ਲਓ।
ਆਹੋ, ਗੰਢੇ ਗੁੰਡੇ ਲੈ ਜਾਈਏ।
ਨਹੀਂ ਨਹੀਂ, ਨਹੀਂ, ਉੱਥੇ ਲੈਣਾ ਮੈਂ ਸਮਾਨ। ਤੈਨੂੰ ਗੱਡੀ ਲੈਣ ਦਿੰਦੇ, ਕੁੜੀ ਨੂੰ ਫੜਨ ਨਹੀਂ ਜਾਂਦੇ।
ਆਹੋ, ਇੱਥੇ ਸਮਾਨ ਜਮ੍ਹਾਂ ਕਰਾ ਦਿਓ ਮਾਰਕੀਟ ਦੇ ਅੰਦਰ। ਹੁਣ
ਨਹੀਂ, ਵਿੱਚ ਪਾ ਲੈਣੀ।
ਦਾ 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 ਗਟ ਫੂਲ ਦਾ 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 ਗਟ
ਆਹ ਸਾਨੂੰ ਮਿਲ ਗਿਆ ਟੋਕਨ। ਇਹ ਦਿਖਾ ਕੇ ਬਾਅਦ ਚ ਆਪਣਾ ਸਮਾਨ ਲੈ ਲੈਣਾ।
ਸਭ ਕੁ ਨਹੀਂ ਪੈਂਦਾ,
ਲੈ ਲਾ ਹੁਣੇ ਰੱਖ।
ਸਭ ਕੁ ਲੈਣਾ।
ਠੀਕ ਹੈ, ਰੇਹੜੀ ਫੜ।
ਉਹ ਲੱਗਦੇ ਮੈਨੂੰ।
ਚੱਲ ਲੈ ਲਾ, ਲੈ ਲਾ ਜਿੰਨੇ ਫੜ। ਡਰਾਇੰਗ ਨਹੀਂ ਪਰ ਇਹਨੂੰ ਕੱਟਣਾ ਕਿੱਦਾਂ ਪਤਾ ਨਾ। ਆ ਇੱਧਰ ਲੱਗੇ ਜਾ, ਉੱਥੋਂ ਟਰਾਲੀ ਲੈ ਆ, ਸ- ਛੋਟੀ ਜਿਹੀ ਰੇਹੜੀ। ਤਾਜ, ਇੱਧਰ ਆ।
ਕਿੱਥਾ ਕਿੱਥਾ
ਟਰਾਲੀ ਕਿੱਥੋਂ ਮਿਲਦੀ ਯਾਰ?
ਟਰਾਲੀ ਉਹ ਦੇਖੋ ਬਾਹਰ ਹੀ ਸਾਈਡ ਤੇ ਪਈਆਂ।
ਉਹ ਬਾਹਰਲੀ ਸਾਈਡ ਤੇ ਲੈ ਕੇ ਆਓ ਇੱਥੇ।
ਲਓ ਫੜ ਕੇ ਜਾਓ
ਕਿੱਥੇ ਆ?
ਚਲਾ।
ਕਿੱਥੇ ਆ ਬਾਤੀ ਆ? ਕਿੱਥੇ ਆ?
ਆਹ ਵੇਖ ਯਾਰ, ਚੱਕ ਲੈ ਇੱਥੇ ਇੱਕ। ਕਿਸੇ ਦੇ ਲੱਤਾਂ 'ਚ ਨਾ ਮਾਰਦੀ, ਬੱਦੂਆਂ ਦੀ ਲੱਤਾਂ 'ਚ ਨਾ ਮਾਰਦੀ ਹੁਣ।
ਆ ਗਿਆ।
ਆ ਮੈਂ ਲੱਭ ਕੇ ਦੇਣਾ ਸਟ੍ਰਾਬੇਰੀ। ਹਾਂ, ਰੇਟ ਕਰਾ ਲਾਂਗੇ।
ਧਨੀਆ ਵੱਖਰੇ ਲਿਫਾਫੇ ਚ, ਹਰ ਇੱਕ ਚੀਜ਼ ਵੱਖਰੇ ਵੱਖਰੇ।
ਆਹੋ ਆਹੋ। ਹਾਂ, ਸਟ੍ਰਾਬੇਰੀ ਮੈਂ ਲੱਭ ਕੇ ਦਵਾਂ।
ਚੱਲ ਬੜੀ
ਸਟ੍ਰਾਬੇਰੀ ਲੱਭਣ ਡਿਆ ਵਾਂ ਮੈਂ।
ਆ ਲੈ।
ਇਹ ਸਟ੍ਰਾਬੇਰੀ ਨਹੀਂ ਆ, ਇਹ ਕੀ ਦਾਣੇ ਜੇ ਕੰਡੇ ਜੇ। ਚਲਾ ਦੂਜੇ ਪਾਸੋਂ ਵੇਖੀਏ। ਇੱਧਰ ਆ। ਆ ਵੇਖੋ ਕੀਵੀ ਫਰੂਟ, ਦਵਾਣੇ ਕਿਹੜੇ ਕਿਹੜੇ ਤਗੜੇ, ਪੰਜ ਪੰਜ ਦਸ ਦਸ ਕਿਲੋ ਦੇ ਸੰਤਰੇ। ਹਾਂ, ਲੱਭੇ ਆ। ਤੇ ਗੰਢੇ ਲੈਣੇ ਆ ਅਸੀਂ, ਘਰ ਗੰਢੇ ਖਤਮ ਹੈਗੇ ਸੀ, ਪਾ ਲਓ ਵਧੀਆ ਵਧੀਆ। ਗੰਢੇ ਕਿੰਨੇ ਰੁਪਏ ਕਿਲੋ ਆ? ਗੰਢੇ ਹੈਗੇ ਦੋ ਰੁਪਏ ਸੰਤਾਲੀ ਪੈਸੇ ਦਰਾਮ, ਇੰਡੀਆ ਦੇ ਆ। ਤੇ ਠੀਕ ਆ, ਪਾ ਲਓ। ਤਾਜ, ਇੱਧਰ ਆ।
ਉਹ ਪਰੇ ਕਰੋ ਉਹਨੂੰ, ਪਰੇ ਕਰੋ ਕਰ
ਆ ਵੀ ਪਾ।
ਨਾ ਕਰੋ।
ਸ਼ੱਕਰ ਲਾ ਦੇ ਕਰੋ ਨਾਲੇ, ਐਵੇਂ ਜਾਣ ਕੇ ਲਪੇਟੇ ਇਹਨਾਂ ਨੂੰ ਪਾਉਣੇ ਆ। ਤੇ ਟਮਾਟਰ ਲੈ ਲਓ, ਸਾਰੇ ਘਰ ਵਾਸਤੇ ਲੈਣੇ ਨੀ। ਆਹ ਲਓ, ਇੱਥੇ ਪਾਓ। ਟਮਾਟਰ ਕਿੰਨੇ ਵਧੀਆ ਹਿਸਾਬ ਹਨਾ। ਲਿਆ ਖੋਲੋ, ਟਮਾਟਰ ਪਾ ਲਓ।
ਹਾਂ, ਕੀ ਕਰਨ ਡਿਆ ਤਾਜ? ਤੂੰ ਖੇਡੀ ਜਾ, ਤੂੰ ਸਬਜ਼ੀ ਸੁਬਜ਼ੀ ਪਾ ਲਾ ਤੂੰ ਵੀ।
ਨਹੀਂ ਬਾਰੀ।
ਆ ਜਾ। ਤਾਜ ਨੂੰ ਆ ਗਿਆ ਬਾਥਰੂਮ, ਕਹਿੰਦਾ ਬਾਥਰੂਮ ਜਾਣਾ ਕਰਨ, ਤੇ ਹੁਣ ਉੱਤੋਂ ਜਾ ਕੇ ਇਹਨੂੰ ਮੈਂ ਬਾਥਰੂਮ ਕਰਾਵਾਂ। ਚੱਲੇ ਚੱਲੇ ਆ ਬਾਥਰੂਮ, ਘੁੱਟ ਕੇ ਰੱਖ, ਹਜੇ ਕਰਨਾ ਦਈ ਇੱਥੇ। ਤੇ ਤਾਜ, ਉੱਧਰ ਦੇਖ ਫੋਟੋ ਤੇਰੀ। ਬਾਥਰੂਮ ਜਾਣਾ ਵਾ? ਚੱਲ ਮੈਂ ਤੈਨੂੰ ਲੈ ਕੇ ਜਾਣਾ ਬਾਥਰੂਮ। ਦੋ ਤਿੰਨ ਵਾਰੀ ਤਾਂ ਬਾਥਰੂਮ ਕਰਤਾ ਇਹਨੇ ਦੋਵਾਂ ਤਿੰਨਾਂ ਘੰਟਿਆਂ ਚ। ਚੱਲ ਆ ਬਾਹਰ, ਇੱਧਰੋਂ ਆ ਹੁਣ, ਇੱਧਰੋਂ ਕਰ ਲੱਗੇ, ਗਾਂਹ ਹੋ ਕੇ, ਗਾਂਹ ਹੋ ਕੇ, ਗਾਂਹ ਜਾ। ਇਹ ਸ਼ੋਪਿੰਗ ਅਸੀਂ ਕਰ ਲਈ ਆ, ਥੋੜਾ ਥੋੜਾ ਸਮਾਨ ਲੈ ਲਿਆ ਵਾ। ਸਟ੍ਰਾਬੇਰੀ ਬੱਚਿਆਂ ਦੀ ਡੇਲੀ ਡੇਲੀ ਲਈਦਾ। ਤੇ ਹੁਣ ਕਰਾਉਣ ਲੱਗੇ ਅਸੀਂ ਰੇਟ।
ਇਹ ਵੀ ਉਹੀ ਟੇਸਟ ਆ, ਇਹ ਵੀ ਉਹੀ ਆ। ਲੈ ਜਾ ਹੁਣ। ਰੇਟ ਹੋ ਲੈਂਦੇ, ਰੇਟ ਹੋ ਲੈਂਦੇ,
ਆਹ ਕੀ ਆ?
ਲੈ ਲੈਂਦੇ ਯਾਰ, ਦੋ ਇੱਕ ਰੁਪਈਏ ਦੀ ਹੋਰ ਟੋਫੀਆਂ ਜਿਹੜੀਆਂ ਕੱਲ ਲਈਆਂ ਸੀ ਫੁੱਲ।
ਇਹ ਕੀ ਹੈ? ਕਿੰਨੇ ਦੇ ਲੈ ਲਿਆ ਬਿੱਲ ਅਸੀਂ ਕਟਾ ਲਿਆ ਤੇ ਹੁਣ ਚੱਲੇ ਆ ਘਰ ਨੂੰ। ਤੇ ਤਾਜ ਕਹਿੰਦਾ ਮੈਨੂੰ ਇੱਥੇ ਸਟ੍ਰਾਬੇਰੀ ਕੱਢ ਕੇ ਦੇ ਦੇ, ਮੈਂ ਤਾਂ ਖਾਣੀ ਹੈ। ਇਹ ਉਸੇ ਵੇਲੇ ਡੈ ਪਿਆ ਖਾਣ। ਤੇ ਹੁਣ ਅਸੀਂ ਆਹ ਫਿਰ ਆਪਣਾ ਨੰਬਰ ਦੇ ਕੇ ਤੇ ਆਪਣਾ ਜਿਹੜਾ ਸਮਾਨ ਹੈ ਉਹ ਲੈ ਆਉਣਾ। ਮੈਂ ਸਮਾਨ ਲੈ ਆਵਾਂ ਤਾਜ। ਓਕੇ, ਲਓ ਜੀ, ਆਪਣਾ ਸਮਾਨ ਇਹ ਆ ਮਾਰਕੀਟ ਦਾ ਬਾਹਰਲੀ ਸਾਈਡ ਤੋਂ ਵਿਊ।
ਕਿੰਨੇ ਪੈਸੇ ਬਣੇ ਨੇ?
ਕਿੰਨੇ ਕਿਹਾ? ਅਠਤਾਲੀ ਕੀ?
ਇਧਰ ਆਓ। ਮੈਂ ਸੁਣਿਆ ਹੀ ਨਹੀਂ ਸੁਣਿਆ ਨਹੀਂ।
ਨਹੀਂ ਨਹੀਂ, ਇੱਕ ਸੌ ਅਠਤਾਲੀ ਕਿਹਾ ਸੀ।
ਤੁਸੀਂ ਤੇ ਮੈਂ ਕਿਹਾ ਢਾਈ ਤਿੰਨ ਸੌ ਪੰਜ ਸੌ ਬਣ ਜਾਣਾ ਇਹਦਾ।
ਪਤਾ ਨਹੀਂ ਕੀ ਉਸ ਹਿਸਾਬ ਨਾਲ ਮੈਨੂੰ ਨੀ ਪਤਾ ਲੱਗਾ। ਮੈਂ ਤਾਂ ਪੈਸੇ ਕਟਾ ਕੇ ਤੇ ਚੱਲਦੇ ਪਏ ਆਂ ਆਪਣੀ ਗੱਡੀ ਦੇ ਵਿੱਚ। ਤੇ ਤਾਜ, ਤੂੰ ਤੇ ਖਾਲੀ ਹੱਥ ਆ, ਤੇ ਸਮਾਨ ਕੀ ਲਿਆਈ? ਆਹੋ, ਹਜੇ ਤੇ ਲੈਣਾ ਸਮਾਨ, ਹਜੇ ਕਿਹੜੀ ਸ਼ਾਪਿੰਗ, ਹਜੇ ਤੇ ਪਿੰਡ ਜਾਣ ਵਾਸਤੇ ਲੈਣਾ ਵਾ।
ਪ੍ਰੈਸ ਲੈ ਲਈ ਸੀ ਮਾਮੇ ਕੋਲੋਂ?
ਉਹ ਨਾਲ ਜੂਸਰੀ ਪ੍ਰੈਸ ਲੈ ਲੈਣੇ ਜਾਂਦੇ ਆ।
ਅੱਜ ਮੌਸਮ ਠੀਕ ਹੈ, ਬੱਦਲ ਹੋਇਆ, ਨਹੀਂ ਤੇ ਗਰਮੀ ਜ਼ਿਆਦਾ ਹੁੰਦੀ ਇੱਥੇ। ਤੇ ਠੀਕ ਹੈ ਜੀ, ਅਸੀਂ ਇੱਥੇ ਆਪਣਾ ਵਲੌਗ ਕਰਦੇ ਆ ਬੰਦ, ਤੇ ਲਾਈਕ ਸਬਸਕ੍ਰਾਈਬ ਕਰਿਓ ਚੈਨਲ ਨੂੰ। ਤੇ ਓਕੇ, ਆਪਾਂ ਆਪਣੀ ਗੱਡੀ ਚ ਆ ਗਏ ਹਾਂ ਹੁਣ।